ਹੈਲੋ ਗਾਇਜ਼, ਸਤਿ ਸ੍ਰੀ ਅਕਾਲ ਜੀ। ਅੱਜ ਸਾਨੂੰ ਅੰਬ ਆਏ ਹੋਏ ਨੇ। ਮੇਰੀ ਬੇਟੀ ਨੇ ਅੰਬ ਭੇਜੇ ਨੇ ਆਪਣੇ ਘਰ ਦੇ ਲੱਗੇ ਹੋਏ, ਤੇ ਦੇਖੋ ਕਿੰਨੇ ਸੋਹਣੇ ਨੇ ਅੰਬ। ਰਾਤ ਹਨੇਰੇ ਆਏ ਹੋਏ ਸੀ ਤੇ ਆਪਾਂ ਇਹਨਾਂ ਨੂੰ ਫਿਰ ਪਾਣੀ ਵਿੱਚ ਭਿਗੋ ਦਿੱਤਾ, ਖਰਾਬ ਨਾ ਹੋ ਜਾਣ। ਇਸ ਕਰਕੇ ਅੱਜ ਆਪਾਂ ਇਹਨਾਂ ਦੀ ਚਟਨੀ ਬਣਾਵਾਂਗੇ, ਮੁਰੱਬਾ ਬਣਾਵਾਂਗੇ, ਜੈਮ ਬਣਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਇਹਨਾਂ ਦਾ ਬਹੁਤ ਕੁਛ ਬਣਦਾ ਹੈ, ਅਚਾਰ ਬਣਦਾ ਹੈ, ਪਰ ਅਚਾਰ ਆਪਾਂ ਜੇ ਥੋੜ੍ਹਾ ਲੇਟ ਪਾਵਾਂਗੇ। ਪਰ ਇਹ ਘਰ ਦੇ ਲੱਗੇ ਹੋਏ ਦੇਸੀ ਅੰਬ ਵਧੀਆ ਅਤੇ ਬਹੁਤ ਟੇਸਟੀ ਹੁੰਦੇ ਆ, ਪੱਕ ਵੀ ਜਾਂਦੇ ਨੇ ਤਾਂ ਬਹੁਤ ਟੇਸਟੀ ਹੁੰਦੇ ਨੇ। ਦੇਖੋ ਕਿੰਨੇ ਸ਼ਾਨਦਾਰ ਅੰਬ ਹੈ, ਸਮੈਲ ਬਹੁਤ ਅੱਛੀ ਇਹਨਾਂ ਦੀ। ਚਟਨੀ ਤਾਂ ਸਭ ਨੂੰ ਬਹੁਤ ਪਸੰਦ ਹੁੰਦੀ ਹੈ, ਪਰ ਅੱਜ ਆਪਾਂ ਬਣਾਵਾਂਗੇ, ਫਿਰ ਖਾਵਾਂਗੇ ਅਤੇ ਤੁਹਾਨੂੰ ਵੀ ਦਿਖਾਵਾਂਗੇ, ਠੀਕ ਹੈ।